ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ ਆਜ਼ਾਦ ਸਦਾ, ਡਰਨਾ ਨਾ ਕਿਸੇ ਕੋਲੋਂ।
ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ ਆਜ਼ਾਦ ਸਦਾ, ਡਰਨਾ ਨਾ ਕਿਸੇ ਕੋਲੋਂ।
ਸੰਗਲ ਗੁਲਾਮੀ ਵਾਲਾ ਹੋ,
ਸੰਗਲ ਗੁਲਾਮੀ ਵਾਲਾ ਤੋੜਿਆ ਸ਼ਹੀਦਾਂ ਨੇ। ਸੰਗਲ ਗੁਲਾਮੀ ਵਾਲਾ ਤੋੜਿਆ ਸ਼ਹੀਦਾਂ ਨੇ।
ਦੇਗਾਂ ਵਿੱਚ ਕੱਢ ਦਿੱਤੇ, ਦੇਗਾਂ ਵਿੱਚ ਕੱਢ ਦਿੱਤੇ, ਖੋਪਰ ਉਤਾਰ ਦਿੱਤੇ।
ਦੇਗਾਂ ਵਿੱਚ ਕਰ ਦਿੱਤੇ, ਦੇਗਾਂ ਵਿੱਚ ਕਰ ਦਿੱਤੇ, ਖੋਪਰ ਉਤਾਰ ਦਿੱਤੇ।
ਤਾਈਓ ਬੇੜਾ ਜ਼ਾਲਮਾਂ ਦਾ ਹੋ,
ਤਾਈਓ ਬੇੜਾ ਜ਼ਾਲਮਾਂ ਦਾ ਰੋੜਿਆ ਸ਼ਹੀਦਾਂ ਨੇ। ਤਾਈਓ ਬੇੜਾ ਜ਼ਾਲਮਾਂ ਦਾ ਰੋੜਿਆ ਸ਼ਹੀਦਾਂ ਨੇ।
ਦਿੱਲੀ ਤੇ ਲਾਹੌਰ ਵਿੱਚ, ਦਿੱਲੀ ਤੇ ਲਾਹੌਰ ਵਿੱਚ, ਫੇਰ ਚਮਕੌਰ ਵਿੱਚ।
ਦਿੱਲੀ ਤੇ ਲਾਹੌਰ ਵਿੱਚ, ਓ ਓ, ਦਿੱਲੀ ਤੇ ਲਾਹੌਰ ਵਿੱਚ, ਦਿੱਲੀ ਤੇ ਲਾਹੌਰ ਵਿੱਚ, ਫਿਰ ਚਮਕੌਰ ਵਿੱਚ।
ਮੌਤ ਨਾਲ ਸਿੱਧਾ ਨਾਤਾ ਹੋ, ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ, ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ। ਰੋਮ ਰੋਮ ਦੇਸ਼ ਤੋਂ, ਰੋਮ ਰੋਮ ਦੇਸ਼ ਤੋਂ ਨਾਜ਼ੁਕ ਜੀਵਾਰ ਦਿੱਤੇ।
ਰੋਮ ਰੋਮ ਦੇਸ਼ ਉੱਤੋਂ, ਰੋਮ ਰੋਮ ਦੇਸ਼ ਉੱਤੋਂ ਨਾਜ਼ੁਕ ਜੀਵਾਰ ਦਿੱਤੇ।
ਭਲਾ ਸਰਬੱਤ ਵਾਲਾ ਹੋ, ਭਲਾ ਸਰਬੱਤ ਵਾਲਾ ਰੋੜਿਆ ਸ਼ਹੀਦਾਂ ਨੇ, ਭਲਾ ਸਰਬੱਤ ਵਾਲਾ ਰੋੜਿਆ ਸ਼ਹੀਦਾਂ ਨੇ, ਸ਼ਹੀਦਾਂ ਨੇ।
ਵਾਹਿਗੁਰੂ ਜੀ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਤੂੰ ਸੁਲਤਾਨ ਕਹਾ ਹੂੰ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ, ਗੁਰਤਾ ਗੱਦੀ ਉੱਤੇ ਬਿਰਾਜਮਾਨ, ਦਸਾਂ ਗੁਰਾਂ ਦੀ ਜਗਦੀ ਜੋਤ, ਸਾਰੇ ਮਨੁੱਖਤਾ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਸੱਚੇ ਸੁੱਚੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਦਾ ਆਨੰਦ ਮਾਣਦੀ ਹੋਈ ਜੁੜ ਬੈਠੀ ਮੇਰੀ ਮਾਈ ਭਾਈ, ਜਿੰਨੇ ਵੀ ਸਰੀਰ ਗੁਰੂ ਦਰਬਾਰ ਦੇ ਵਿੱਚ ਆਏ ਨੇ, ਆਓ ਬਾਜਾਂ ਵਾਲੇ ਪ੍ਰੀਤਮ, ਨੀਲੇ ਦੇ ਸ਼ਾਹ ਅਸਵਾਰ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੀਏ ਬੁਲੰਦ।
ਕੋਈ ਵੀ ਰਸਨਾ ਵਾਂਝੀ ਨਾ ਰਹੇ, ਰਸਨਾ ਨੂੰ ਕਰੋ ਪਵਿੱਤਰ, ਝੁਕਾਵੋ ਸੀਸ, ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਧੰਨ ਧੰਨ ਦੇ ਯੋਗ ਹੋ, ਵਡਿਆਈ ਦੇ ਪਾਤਰ ਹੋ, ਮਾਣ ਦੇ ਹੱਕਦਾਰ ਹੋ, ਜੋ ਆਪਣੇ ਵੱਡੇ ਵਡੇਰਿਆਂ ਦੀਆਂ ਕਥਾ ਕਹਾਣੀਆਂ ਨੂੰ ਯਾਦ ਕਰਕੇ ਉਹਨਾਂ ਦੇ ਦੱਸੇ ਹੋਏ ਰਾਗ ਰਾਹ ਦੇ ਉੱਤੇ ਤੁਰਨ ਦੇ ਵਾਸਤੇ ਜੋ ਸਾਡੇ ਵੱਡੇ ਵਡੇਰਿਆਂ ਨੇ ਪੂਰਨੇ ਪਾਏ ਨੇ, ਉਹਨਾਂ ਨੂੰ ਚੇਤੇ ਕਰਨ ਦੇ ਵਾਸਤੇ ਇਹ ਮਹਾਨ ਪੰਡਾਲ ਦੇ ਵਿੱਚ ਮਹਾਨ ਗੁਰਮਤਿ ਸਮਾਗਮ ਸੂਬਾ ਪੱਧਰ ਦੇ ਉੱਤੇ ਉੱਚੇ ਪੱਧਰ ਦੇ ਉੱਤੇ ਮਨਾਉਣ ਦੇ ਵਾਸਤੇ ਪਿੰਡ ਸ਼ਰੀਫਗੜ੍ਹ ਦੀਆਂ ਸਿੱਖ ਸੰਗਤਾਂ ਵੱਲੋਂ ਇਲਾਕੇ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਪ੍ਰੋਗਰਾਮ, ਮਹਾਨ ਸਮਾਗਮ ਰੱਖਿਆ ਗਿਆ ਏ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਖੁੱਲੇ ਪੰਡਾਲਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਕਰਕੇ ਅਰਦਾਸ ਬੇਨਤੀ ਕਰਕੇ ਇਸ ਸਮਾਗਮ ਨੂੰ ਅੱਗੇ ਤੋਰਨ ਦੇ ਵਾਸਤੇ ਮੇਰੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਸਾਹਿਬਾਨ ਜਿੰਨੇ ਵੀ ਗੁਰੂ ਦਰਬਾਰ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਣ ਦੇ ਵਾਸਤੇ ਆਏ ਨੇ, ਧੰਨਵਾਦ ਕਰਦਾ ਹਾਂ। ਕਹਿੰਦੇ ਨੇ ਇਹ ਸਤਸੰਗ ਕਰਮਾਂ ਦੇ ਨਾਲ ਮਿਲਦੀ ਏ, ਭਾਗਾਂ ਦੇ ਨਾਲ ਸਤਸੰਗ ਮਿਲਿਆ ਕਰਦੀ ਏ। ਜੇ ਸਾਡੇ ਭਾਗਾਂ ਦੇ ਵਿੱਚ ਉਹ ਅਕਾਲ ਪੁਰਖ ਮਹਾਰਾਜ ਨੇ ਸਤ ਸੰਗਤ ਬਖਸ਼ਿਸ਼ ਕੀਤੀ ਹੋਈ ਏ, ਸੱਚ ਦੇ ਰਾਹ ਦੇ ਉੱਤੇ ਤੁਰਨ ਦੇ ਵਾਸਤੇ ਸਾਨੂੰ ਪ੍ਰੇਰਿਆ ਗਿਆ ਏ, ਅਕਾਲ ਪੁਰਖ ਮਹਾਰਾਜ ਆਪ ਕਿਰਪਾ ਕਰਦੇ ਨੇ। ਦਾਸ ਤੋਂ ਪਹਿਲਾਂ ਕੌਮ ਦੇ ਮਹਾਨ ਵਿਦਵਾਨ ਵਿਦਵਾਨਾਂ ਦੀ ਲੰਮੀ ਕਤਾਰ ਦੇ ਵਿੱਚੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਧਰਤੀ ਤੋਂ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਯੁੱਧਵੀਰ ਸਿੰਘ ਜੀ, ਜੋ ਆਪ ਸਿੱਖ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਕੀਰਤਨ ਦੇ ਨਾਲ ਜੋੜ ਰਹੇ ਸਨ, ਉਹਨਾਂ ਨੇ ਦਾਸ ਨੂੰ ਬਹੁਤ ਵੱਡਾ ਅਹੁਦਾ ਦਿੱਤਾ ਹੈ। ਦਾਸ ਤੋਂ ਪਹਿਲਾਂ ਮੇਰੇ ਵੱਡੇ ਭਰਾ ਸਨ ਗਿਆਨੀ ਮੋਹਨ ਸਿੰਘ ਬੜਾਣਾ, ਜੋ ਅਮਰੀਕਾ ਦੀ ਧਰਤੀ ਦੇ ਉੱਤੇ ਆਪਣੇ ਪਰਿਵਾਰ ਸਮੇਤ ਪੱਕੇ ਹੋਏ ਨੇ। ਉਹਨਾਂ ਤੋਂ ਬਾਅਦ ਗੁਰੂ ਗਰੀਬ ਨਵਾਜ ਨੇ ਕਿਰਪਾ ਕੀਤੀ, ਇਸ ਮਾਰਗ ਦੇ ਉੱਤੇ ਚੱਲਣ ਦਾ ਬਲ ਆਪਣੇ ਛੋਟੇ ਜਿਹੇ ਸੇਵਕ ਨੂੰ ਬਖਸ਼ਿਸ਼ ਕੀਤਾ ਏ। ਧੰਨਵਾਦ ਕਰਦਾ ਹਾਂ ਗਿਆਨੀ ਸਾਹਿਬ ਜੀ ਦਾ, ਜੋ ਇੰਨਾ ਵੱਡਾ ਮਾਣ ਸਤਿਕਾਰ ਦੇ ਗਏ ਨੇ। ਇੰਨੇ ਵੱਡੇ ਮਾਣ ਸਤਿਕਾਰ ਜੋਗਾ ਨਹੀਂ, ਪਰ ਜਿਹਦੇ ਕਿਰਪਾ ਕਰਨ ਅਕਾਲ ਪੁਰਖ ਮਹਾਰਾਜ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਨੇ। ਆਓ ਜਿੰਨੇ ਵੀ ਸਿੱਖ ਸੰਗਤਾਂ ਦਰਬਾਰ ਦੇ ਵਿੱਚ ਬੈਠੀਆਂ ਨੇ, ਸਤਸੰਗ ਕਰਨ ਦੇ ਵਾਸਤੇ ਆਈਆਂ ਨੇ, ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਦੇ ਪਿਆਰਿਆ, ਜੇ ਤੂੰ ਆਪਣੇ ਗੁਰੂ ਵੱਲ ਇੱਕ ਕਦਮ ਤੁਰ ਕੇ ਆਵੇਗਾ, ਜੇ ਤੂੰ ਆਪਣੇ ਗੁਰੂ ਵੱਲ ਇੱਕ ਕਦਮ ਵਧਾਵੇਗਾ, ਤੇਰਾ ਗੁਰੂ ਤੈਨੂੰ ਹਜ਼ਾਰਾਂ ਕਦਮ ਅੱਗੇ ਲੈਣ ਵਾਸਤੇ ਜਾਵੇਗਾ।
ਪਰ ਇੱਕ ਕਦਮ ਆਪਣੇ ਗੁਰੂ ਵੱਲ ਪੱਟ ਕੇ ਵੇਖ, ਇੱਕ ਕਦਮ ਆਪਣੇ ਗੁਰੂ ਵੱਲ ਆ ਕੇ ਵੇਖ, ਤੇਰੇ ਮਨ ਦੇ ਵਿੱਚ ਪਿਆਰ ਹੋਵੇਗੀ, ਸ਼ਰਧਾ ਹੋਵੇਗੀ, ਭਾਵਨਾ ਹੋਵੇਗਾ, ਤੂੰ ਆਪਣੇ ਗੁਰੂ ਦੇ ਵੱਲ ਇੱਕ ਕਦਮ ਤੁਰਨ ਦੇ ਵਾਸਤੇ ਆਵੇਗਾ। ਪਰ ਗੁਰੂ ਕਿਹੋ ਜਿਹਾ ਹੋਵੇ? ਗੁਰੂ ਹੋਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗਾ, ਜੋ ਆਪਣੇ ਸਿੱਖ ਨੂੰ ਪਿਆਰ ਕਰਦੇ ਨੇ, ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਕਰਦੇ ਨੇ, ਕਹਿੰਦੇ ਨੇ ਆ ਗੁਰੂ ਦੇ ਸਿੱਖਾ, ਮੈਂ ਤੈਨੂੰ ਪਿਆਰ ਕਰਦਾ, ਜੇ ਤੂੰ ਮੇਰੇ ਵੱਲ ਆਵੇਗਾ ਮੈਨੂੰ ਤੇਰੀ ਜ਼ਮੀਨ ਜਾਇਦਾਦ ਦੇ ਨਾਲ, ਧਨ ਦੇ ਨਾਲ, ਦੌਲਤ ਦੇ ਨਾਲ ਪਿਆਰ ਨਹੀਂ, ਮੈਨੂੰ ਪਿਆਰ ਤੇਰੇ ਨਾਲ। ਜੇ ਤੂੰ ਰੱਬ ਨੂੰ ਪਾਉਣਾ ਸਤਸੰਗ ਦੇ ਵਿੱਚ ਆ ਕੇ ਸਤਨਾਮ ਦਾ ਵਾਹਿਗੁਰੂ ਦਾ ਜਾਪ ਕਰ, ਇਹ ਸਤਸੰਗ ਦੇ ਵਿੱਚ ਆ ਕੇ ਗਰੀਬ ਦੁਖੀਆਂ ਦੀ ਮਦਦ ਕਰ, ਇਹ ਸਤਸੰਗ ਦੇ ਵਿੱਚ ਆ ਕੇ ਦਸਾਂ ਨੌਹਾਂ ਦੇ ਕਿਰਤ ਕਮਾਈ ਨੂੰ ਸਫਲ ਕਰ, ਤਾਂ ਤੈਨੂੰ ਪ੍ਰਮਾਤਮਾ ਉਹ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਆਪ ਮਿਲੇਗਾ।
ਵਾਹ ਵਾਹ।
ਜਿਹੜਾ ਇਹ ਸਤਸੰਗ ਦੇ ਵਿੱਚ ਆਉਂਦਾ ਏ, ਅਕਾਲ ਪੁਰਖ ਮਹਾਰਾਜ ਆਪ ਸਹਾਈ ਹੁੰਦਾ ਏ, ਆਪ ਗਲਵੱਕੜੀ ਦੇ ਵਿੱਚ ਲੈਂਦਾ ਏ। ਤਾਂ ਹੀ ਕਿਸੇ ਸ਼ਾਇਰ ਨੇ ਬੜੀ ਸੋਹਣੀ ਗੱਲ ਲਿਖੀ ਏ, ਉਹ ਕਹਿੰਦਾ ਪੰਡਤ ਪਊਏ ਮਾਰ ਭਜਾਈ ਭੀਲਣੀ ਇੱਕ ਵਿਚਾਰੀ। ਭੀਲਣੀ ਭਾਵੇਂ ਗਰੀਬਣੀ ਸੀ, ਪਰ ਉਹ ਭਗਵਾਨ ਰਾਮਚੰਦਰ ਨੂੰ, ਕ੍ਰਿਸ਼ਨ ਭਗਵਾਨ ਨੂੰ ਚੇਤੇ ਕਰਿਆ ਕਰਦੀ ਸੀ, ਯਾਦ ਕਰਿਆ ਕਰਦੀ ਸੀ। ਭਾਵੇਂ ਗਰੀਬ ਤੋਂ ਗਰੀਬ ਕਿਉਂ ਨਾ ਹੋਵੇ, ਅਮੀਰ ਤੋਂ ਅਮੀਰ ਕਿਉਂ ਨਾ ਹੋਵੇ, ਉਹ ਰੱਬ ਦਾ ਪ੍ਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ ਜਪ ਸਕਦਾ, ਕੋਈ ਪਾਬੰਦੀ ਨਹੀਂ ਹੁੰਦੀ ਕਿਸੇ ਦੇ ਉੱਤੇ। ਜਿਹੜਾ ਪ੍ਰਮਾਤਮਾ ਹੈ, ਵਾਹਿਗੁਰੂ ਹੈ ਇਸ ਦੁਨੀਆ ਦੇ ਉੱਤੇ, ਉਹਦੇ ਨਾਮ ਅਨੇਕਾਂ ਨੇ, ਪਰ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਇੱਕੇ। ਜਿਹੜਾ ਮੇਰਾ ਹਿੰਦੂ ਵੀਰ ਏ, ਉਹ ਹਰੇ ਰਾਮ ਕਹਿ ਕੇ, ਹਰੇ ਕ੍ਰਿਸ਼ਨ ਕਹਿ ਕੇ ਯਾਦ ਕਰ ਲੈਂਦਾ, ਚੇਤੇ ਕਰ ਲੈਂਦਾ ਏ। ਜਿਹੜਾ ਮੁਸਲਮਾਨ ਵੀਰ ਏ, ਉਹ ਪੰਜੇ ਵਕਤ ਨਮਾਜ਼ ਗੁਜ਼ਾਰ ਕੇ ਯਾਦ ਕਰ ਲੈਂਦਾ, ਚੇਤੇ ਕਰ ਲੈਂਦਾ ਏ। ਪਰ ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਸ ਵੀਰ ਨੇ ਜਨਮ ਲੈ ਲਿਆ, ਭਾਵ ਗੁਰੂ ਨਾਨਕ ਦੀ ਸਿੱਖੀ ਅਪਣਾ ਲਈ ਏ, ਉਹ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਹੀ ਆ ਕੇ ਦੋਏ ਟਾਈਮ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਏ, ਹੱਥ ਜੋੜ ਕੇ ਕਹਿੰਦਾ ਏ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਇਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਮੇਰੇ ਨਾਨਕ ਪਾਤਸ਼ਾਹ ਸਾਹਿਬ ਮਹਾਰਾਜ ਨੇ ਚਲਾਈ ਸੀ। ਇਸ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਵਾਸਤੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਆਂਦਰਾਂ ਵੱਟ ਕੇ ਤੱਤੀ ਤਵੀ ਦੇ ਉੱਤੇ ਬਹਿ ਕੇ ਸ਼ਹੀਦ ਹੋ ਗਏ ਨੇ। ਇਸ ਕੌਮ ਨੂੰ ਅੱਗੇ ਤੋਰਨ ਦੇ ਵਾਸਤੇ ਮੇਰੇ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਮਹਾਰਾਜ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਹੋ ਗਏ ਨੇ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਪੱਚੀ ਨਵੰਬਰ ਨੂੰ ਮਨਾ ਰਹੇ ਨੇ। ਹਰਿਆਣਾ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੀ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਏ। ਸ਼ਾਇਰ ਬੜੀ ਸੋਹਣੀ ਗੱਲ ਲਿਖਦਾ, ਉਹ ਕਹਿੰਦਾ ਪੰਡਤ ਪਊਏ ਮਾਰ ਭਜਾਈ ਭੀਲਣੀ ਇੱਕ ਵਿਚਾਰੀ, ਪਿਤਾ ਨੇ ਰਜਨੀ ਰੱਜ ਕੇ ਰੋਲੀ, ਪਿੰਗਲਾ ਪਾਇਆ ਖਾਰੀ, ਨਾਮਦੇਵ ਨੂੰ ਮਾਰੇ ਧੱਕੇ, ਪੰਡੇ ਬੜੇ ਹੰਕਾਰੀ, ਉਹਨੂੰ ਕੀ ਕਰ ਲੇ ਪੰਛੀਆ ਜਿਹਦੀ ਨਾਲ ਰੱਬ ਦੇ ਯਾਰੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਕਾਲ ਪੁਰਖ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਜਿਨ੍ਹਾਂ ਨੇ ਪ੍ਰੇਮ ਕੀਤਾ, ਇਸ਼ਕ ਕੀਤੀ, ਮੁਹੱਬਤ ਕੀਤੀ ਏ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਬੁੱਕਲ ਦੇ ਵਿੱਚ ਲੈ ਲੈਂਦੇ ਨੇ। ਆ ਗੁਰੂ ਦੇ ਪਿਆਰੇ ਆ, ਮੈਂ ਤੈਨੂੰ ਆਪਣੇ ਬੁੱਕਲ ਦੇ ਵਿੱਚ ਲੈ ਕੇ ਪਿਆਰ ਦਿੰਦਾ, ਮੁਹੱਬਤ ਦਿੰਦਾ ਏ। ਫਿਰ ਦੁਨੀਆ ਦੀਆਂ ਸਾਰੀਆਂ ਚੀਜ਼ਾਂ, ਸਾਰੋ ਵਸਤੂਆਂ ਆਪਣੇ ਆਪ ਪਿੱਛੇ ਲੱਗੀਆਂ ਹੁੰਦੀਆਂ ਨੇ ਮਨੁੱਖ ਦੇ, ਜਿਹੜਾ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਆ ਕੇ ਨਮਸਕਾਰ ਕਰਦਾ ਏ, ਦੋ ਟਾਈਮ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਏ। ਆਓ ਇੱਕ ਘੰਟਾ, ਇੱਕ ਘੰਟੇ ਦੇ ਵਿੱਚ ਮੈਂ ਸ਼ਹੀਦ ਸੂਰਮੇ ਯੋਧੇ ਮਰਦੇ ਗੰਮੜੇ ਉਹਨਾਂ ਸੂਰਮਿਆਂ ਦੀ ਗੱਲ ਆਪ ਸਿੱਖ ਸੰਗਤਾਂ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂ। ਇਹ ਜਿਹੜੀ ਕੌਮ ਏ, ਇਹ ਸੂਰਮਿਆਂ ਦੀ ਕੌਮ ਏ। ਇਹ ਜਿਹੜੀ ਕੌਮ ਏ, ਇਹ ਜਿਹੜਾ ਸਾਡਾ ਇਤਿਹਾਸ ਲਿਖਿਆ ਗਿਆ, ਇਹ ਲਹੂ ਦੇ ਨਾਲ ਸਾਡਾ ਇਤਿਹਾਸ ਲਿਖਿਆ ਗਿਆ ਏ। ਇਹ ਦੁਨਿਆਵੀ ਕਲਮ ਦੇ ਨਾਲ ਨਹੀਂ ਲਿਖਿਆ ਗਿਆ, ਸ਼ਹੀਦਾਂ ਦੇ ਖੂਨ ਦੇ ਨਾਲ ਇਤਿਹਾਸ ਲਿਖਿਆ ਗਿਆ ਏ। ਸ਼ਹੀਦਾਂ ਨੇ ਆਪਣਾ ਇੱਕ ਇੱਕ ਕਤਰਾ ਕਰਕੇ ਦੇਸ਼ ਦੇ ਉੱਤੇ, ਕੌਮ ਦੇ ਉੱਤੇ, ਧਰਮ ਨੂੰ ਬਚਾਉਣ ਦੇ ਵਾਸਤੇ ਆਪਣਾ ਆਪ ਕੁਰਬਾਨ ਹੋ ਗਏ ਨੇ। ਕਹਿੰਦੇ ਨੇ ਜਦੋਂ ਵੀ ਕਿਸੇ ਦੇਸ਼ ਜਾਂ ਕੌਮ ਉੱਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਏ, ਉਸ ਕੌਮ ਦੇ ਸੱਚੇ ਆਸ਼ਕਾਂ ਨੂੰ ਹੋਸ਼ ਰਹਿੰਦੀ ਨਾ ਸੀਸ ਤੇ ਉਹ ਲੱਖਾਂ ਮੱਖੀਆਂ ਦੇ ਉੱਜੜਨੇ ਕਰ ਜਾਂਦੇ, ਬੱਤੀ ਮੋਮ ਦੀ ਤਾਂ ਇੱਕ
ਪੱਗਦੀ ਏ। ਜਗਦੀ ਏ।
ਸਰਫ ਖੂਨ ਸ਼ਹੀਦਾਂ ਨੂੰ ਤੁਰ ਜਾਵੇ, ਮਹਿੰਦੀ ਹੋਰਾਂ ਦੇ ਹੱਥੀਂ ਹੋਰਾਂ ਦੇ ਹੱਥੀਂ ਮਹਿੰਦੀ ਲਾਉਣ ਦੇ ਵਾਸਤੇ ਸਾਡੇ ਵੱਡੇ ਵਡੇਰਿਆਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ।
ਲੱਗਦੀ ਏ।
ਭਾਈ ਮੱਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹੀਦੀ ਦੇਣ ਦੇ ਵਾਸਤੇ ਗਏ ਸਨ, ਪਰ ਸਾਢੇ ਤਿੰਨ ਸੌ ਸਾਲ ਹੋ ਚੁੱਕੇ ਨੇ ਸ਼ਹੀਦ ਹੋਇਆਂ ਨੂੰ। ਇੰਜ ਲੱਗਦਾ ਜਿਵੇਂ ਇਹ ਸਾਕਾ ਹਾਲੇ ਕੱਲ ਵਰਤਿਆ ਹੋਵੇ। ਜੇ ਸਾਡੇ ਵੱਡੇ ਵਡੇਰਿਆਂ ਨੇ ਕੁਰਬਾਨੀਆਂ ਕੀਤੀਆਂ ਤਾਂ ਹੀ ਅਸੀਂ ਅੱਜ ਇਸ ਸਤਸੰਗ ਦੇ ਵਿੱਚ ਬੈਠੇ ਹਾਂ। ਨਹੀਂ ਸਾਨੂੰ ਇਹ ਸਤਸੰਗ ਦਾ ਸਮਾਂ ਨਹੀਂ ਮਿਲਣਾ ਸੀ। ਨਾ ਬਾਜਾਂ ਵਾਲੇ ਪ੍ਰੀਤਮ ਆਪਣਾ ਪਰਿਵਾਰ ਵਾਰਦੇ, ਨਾ ਮੇਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਸ਼ਹੀਦੀ ਦਿੰਦੇ, ਸ਼ਾਇਦ ਇਸ ਦੁਨੀਆ ਦਾ ਨਕਸ਼ਾ ਅੱਲਾਹੂ ਅਕਬਰ ਵਾਲਾ ਹੋਣਾ ਸੀ। ਹਰ ਪਾਸੇ ਅੱਲਾਹੂ ਅਕਬਰ ਦੀਆਂ ਆਵਾਜ਼ਾਂ ਲੱਗਣੀਆਂ ਕਰਨੀਆਂ ਸਨ, ਹਰ ਇੱਕ ਪਾਸੇ ਥੂ ਥੂ ਦੀ ਆਵਾਜ਼ ਆਉਂਦੀ ਸੀ। ਅਸੀਂ ਵੇਖਦੇ ਹਾਂ ਜਿਹੜੇ ਭਾਵੇਂ ਅੱਲਾਹੂ ਅਕਬਰ ਨੂੰ ਮੰਨਦੇ ਨੇ, ਇਸਲਾਮੀ ਧਰਮ ਨੂੰ ਮੰਨਦੇ ਨੇ, ਪਰ ਉਹਨਾਂ ਦੇ ਮੁਖ ਦੇ ਵਿੱਚ ਜਿਹੜੇ ਪਾਨ ਪਾਏ ਹੁੰਦੇ ਨੇ, ਫਿਰ ਉਹਨਾਂ ਦੀਆਂ ਪਿਚਕਾਰੀਆਂ ਵੀ ਅਸੀਂ ਤੱਕਦੇ ਹਾਂ। ਰੱਬ ਨੂੰ ਮੰਨਣ ਵਾਲੇ ਬੇਸ਼ੱਕ ਨੇ, ਪਰ ਉਹਨਾਂ ਦੇ ਜਿਹੜੇ ਮੁਖ ਨੇ ਉਹ ਪਵਿੱਤਰ ਨਹੀਂ, ਉਹ ਵੀ ਫਿਰ ਉਸੇ ਤਰ੍ਹਾਂ ਲਹੂ ਦੇ ਨਾਲ ਭਿੱਜੇ ਹੋਏ ਨੇ। ਪਰ ਜਿਹੜਾ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਆ ਗਿਆ, ਜਿਹਨੇ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਜਨਮ ਲੈ ਲਿਆ, ਜਿਹਨੇ ਗੁਰੂ ਨਾਨਕ ਦੀ ਦੱਸੀ ਹੋਈ ਸਿੱਖੀ ਮਾਰਗ ਨੂੰ ਅਪਣਾ ਲਿਆ, ਫਿਰ ਉਹਦਾ ਮੁਖ ਪਵਿੱਤਰ ਹੁੰਦਾ ਹੈ, ਜਿਹੜਾ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਆ ਕੇ ਰੱਬ ਦਾ ਨਾਮ ਜਪਦਾ ਹੈ। ਆਓ ਗੱਲ ਕਰਨ ਲੱਗਾ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਸਾਹਿਬ ਜੀ ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ। ਸਾਡੇ ਤਿੰਨ ਸੌ ਚੌਂਹਠ ਸਾਲ ਹੋ ਚੁੱਕੇ ਨੇ ਜਿਨ੍ਹਾਂ ਨੂੰ ਇਸ ਧਰਤੀ ਦੇ ਉੱਤੇ ਆਇਆ, ਤਿੰਨ ਸੌ ਚੌਂਹਠ ਸਾਲ ਹੋ ਚੁੱਕੇ ਨੇ। ਅਸੀਂ ਉਹਨਾਂ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਪਿੰਡ ਸ਼ਰੀਫ ਕਰਦੇ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਕਹਿੰਦੇ ਨੇ ਭਾਈ ਜੈਤਾ ਜੀ ਦਾ ਜਨਮ ਪਿਤਾ ਸਦਾਨੰਦ ਜੀ ਦੇ ਘਰ, ਮਾਂ ਪ੍ਰੇਮੋ, ਜਿਹਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਮਹਾਰਾਜ ਪ੍ਰੇਮੋ ਕਹਿ ਕੇ ਯਾਦ ਕਰਦੇ ਸਨ, ਪਰ ਜਿਹੜਾ ਉਹਦਾ ਨਾਂ ਇਤਿਹਾਸ ਦੇ ਵਿੱਚ ਲਾਜਵੰਤੀ ਆਇਆ ਏ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਮਹਾਰਾਜ ਦੇ ਇਤਿਹਾਸ ਦੇ ਵਿੱਚ ਇਹ ਗੱਲ ਵੀ ਆਈ ਏ, ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਮਹਾਰਾਜ ਨੇ ਤੇ ਮਾਂ ਪ੍ਰੇਮੋ ਦਾ ਰਿਸ਼ਤਾ ਕਹਿੰਦੇ ਨੇ ਇਹਨਾਂ ਨੇ ਆਪ ਕਰਵਾਇਆ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਮਹਾਰਾਜ ਨੇ ਆਪ ਵਿਚੋਲੇ ਬਣੇ ਸਨ ਉਹਦੇ ਵਿੱਚ।
ਇਸ ਸਦਾਨੰਦ ਦੇ ਘਰ ਦੇ ਵਿੱਚ ਅਕਾਲ ਪੁਰਖ ਮਹਾਰਾਜ ਨੇ ਕਿਰਪਾ ਕੀਤੀ ਏ। ਕਹਿੰਦੇ ਨੇ ਸਦਾਨੰਦ ਦੇ ਘਰ ਦੇ ਵਿੱਚ ਉਹ ਅਕਾਲ ਪੁਰਖ ਮਹਾਰਾਜ ਨੇ ਕਿਰਪਾ ਕੀਤੀ, ਮਾਂ ਪ੍ਰੇਮੋ ਦੀ ਕੁੱਖ ਨੂੰ ਭਾਗ ਲੱਗਣ ਵਾਲਾ ਏ। ਮਾਂ ਪ੍ਰੇਮੋ ਦੀ ਕੁੱਖ ਨੂੰ ਜਦੋਂ ਭਾਗ ਲੱਗਣ ਵਾਲਾ, ਬਾਪੂ ਸੋਹਣ ਸਿੰਘ ਸੀਤਲ ਸਾਹਿਬ ਬੜੀ ਸੋਹਣੀ ਗੱਲ ਲਿਖਦੇ। ਉਹ ਕਹਿੰਦੇ ਪੁੱਤਰਾਂ ਵਾਲਿਓ ਜੱਗ ਤੇ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਤੇ ਜਾਨ ਪੁੱਤਰ।
ਜਾਨ ਪੁੱਤਰ,
ਉਹ ਪੁੱਤਰ ਪਰਾਂ ਤੇ ਉੜਦੀ ਫਿਰੇ ਦੁਨੀਆ, ਮਾਪੇ ਬੁੱਤ ਦੇ ਵਿੱਚ ਪ੍ਰਾਣ ਪੁੱਤਰ।
ਪ੍ਰਾਣ ਪੁੱਤਰ,
ਸੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ ਹੁੰਦੇ ਮਾਪਿਆਂ ਦੀ ਜਿੰਦ ਤੇ ਜਾਨ ਪੁੱਤਰ।
ਜਾਨ ਪੁੱਤਰ।
ਕਹਿੰਦੇ ਨੇ ਔਰਤ ਭਾਵੇਂ ਕਿੰਨੀ ਸੋਹਣੀ ਕਿਉਂ ਨਾ ਹੋਵੇ, ਸਾਡੇ ਘਰ ਦੇ ਵਿੱਚ ਕਿੰਨੇ ਮਹਿਲ ਮਾੜੀਆਂ ਅਟਾਰੀਆਂ ਕਿਉਂ ਨਾ ਹੋਣ, ਜਦੋਂ ਤੱਕ ਸਾਡੇ ਘਰ ਦੇ ਵਿੱਚ ਨਾ ਪੁੱਤਰ ਹੋਵੇ ਨਾ ਧੀ ਹੋਵੇ, ਫਿਰ ਉਹ ਮਹਿਲ ਮਾੜੀਆਂ ਸਾਰੀਆਂ ਸਾਨੂੰ ਵੱਢ ਵੱਢ ਖਾਣ ਨੂੰ ਆਉਂਦੀਆਂ ਨੇ। ਜਿੰਨੀ ਜ਼ਮੀਨ ਜਾਇਦਾਦ ਧਨ ਦੌਲਤ ਕਿਉਂ ਨਾ ਹੋਵੇ, ਪਰ ਜਦੋਂ ਘਰ ਦੇ ਵਿੱਚ ਸਾਡੇ ਨਾ ਧੀ ਹੋਵੇ ਨਾ ਪੁੱਤਰ ਹੋਵੇ, ਉਦੋਂ ਤੱਕ ਸਾਡਾ ਜਿਹੜਾ ਮਨ ਬੇਚੈਨ ਰਹਿੰਦਾ ਈ। ਬਾਪੂ ਸੋਹਣ ਸਿੰਘ ਸੀਤਲ ਸਾਹਿਬ ਨੇ ਬੜੀ ਸੋਹਣੀ ਗੱਲ ਲਿਖੀ। ਹੋਰ ਸ਼ਾਇਰ ਬੜੀ ਸੋਹਣੀ ਗੱਲ ਲਿਖਦਾ, ਉਹ ਕਹਿੰਦਾ ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਪਰੀਆਂ, ਪਹਿਨਣ ਪੱਟ ਹੰਢਾਵਣ ਵਰੀਆਂ, ਪੂਰਾ ਕਿਤੇ ਸ਼ਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ ਹਾਰ ਨਾ ਹੋਵੇ, ਜੇ ਗਲ ਲਾਲਾਂ ਦਾ ਹਾਰ ਨਾ ਹੋਵੇ।
ਵਾਹ, ਹਾਰ ਨਾ ਹੋਵੇ।
ਕਹਿੰਦੇ ਨੇ ਖੰਡ ਖੰਡ ਕੀਤਿਆਂ ਕਦੇ ਮੂੰਹ ਨਹੀਂ ਮਿੱਠਾ ਹੁੰਦਾ, ਜਿੰਨਾ ਚਿਰ ਚੁੱਕ ਕੇ ਮੂੰਹ ਦੇ ਵਿੱਚ ਪਾਈਏ ਨਾ, ਉਹ ਕਿਸੇ ਦਾ ਚੁੱਕਿਆ ਸੀਨੇ ਠੰਡ ਨਹੀਂ ਪੈਂਦੀ ਜਿੰਨਾ ਚਿਰ ਆਪਣਾ ਗੋਦ ਹੰਢਾਈਏ ਨਾ।
ਵਾਹ, ਹੰਡਾਈਏ ਨਾ,
ਗੁਰੂ ਇਤਿਹਾਸ ਦਾ ਮਾਣ ਸਤਿਕਾਰ ਕਰਦੇ ਹੋਇਆ ਮੇਰੀਆਂ ਮਾਤਾਵਾਂ ਭੈਣਾਂ ਵੀਰ ਬਜ਼ੁਰਗਾਂ ਵੱਲੋਂ ਸੌ ਸੌ ਲੱਖ ਦਮੜੇ, ਪੰਜਾਹ ਪੰਜਾਹ ਲੱਖ ਦਮੜੇ ਦਿੱਤੇ ਗਏ ਨੇ। ਆਪਣੇ ਘਰ ਜਿੱਥੇ ਦਾ ਮਾਣ ਸਤਿਕਾਰ ਕਰਦਿਆਂ ਹੋਇਆਂ ਕੈਪਟਨ ਪ੍ਰਗਟ ਸਿੰਘ ਜੀ ਬਾਪੂ ਸਾਹਿਬ ਜੀ ਜੋ ਆਪ ਸਿੱਖ ਸੰਗਤਾਂ ਦੇ ਨਾਲ ਬਚਨ ਸਾਂਝੇ ਕਰ ਰਹੇ ਸਨ, ਪੰਜ ਸੌ ਲੱਖ ਦਮੜਾ ਆਪਣੀ ਢਾਡੇ ਜਥੇ ਨੂੰ ਦੇ ਗਏ ਨੇ। ਗਰੀਬ ਨਵਾਜ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਰਦਾਰ ਰਣਜੀਤ ਸਿੰਘ ਰਾਜਾ ਵੀਰ ਡਰਾਈਵਰ ਸਾਹਿਬ ਜੋ ਸਾਨੂੰ ਕੁਰੂਕਸ਼ੇਤਰ ਦੀ ਧਰਤੀ ਤੋਂ ਲੈ ਕੇ ਮੜਵਾਲ ਦੀ ਧਰਤੀ ਦੇ ਉੱਤੇ ਲੈ ਕੇ ਗਏ ਸਨ। ਛੇ ਨਵੰਬਰ ਰਾਤ ਦਾ ਪ੍ਰੋਗਰਾਮ ਅਸੀਂ ਮੜਵਾਲ ਦੀ ਧਰਤੀ ਦੇ ਉੱਤੇ ਕੀਤਾ ਸੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਸੀ। ਉਸ ਵੀਰ ਦਾ ਵੀ ਧੰਨਵਾਦ ਕਰਦਾ। ਮੇਰਾ ਇੱਕ ਜਿਹੜਾ ਪ੍ਰਕਰਮ ਹੁੰਦਾ ਏ, ਇਹ ਜਿਹੜੀ ਮਾਇਆ ਮੈਂ ਬਾਅਦ ਦੇ ਵਿੱਚ ਬੋਲਦਾ ਲਾਸਟ ਦੇ ਵਿੱਚ ਜਾ ਕੇ ਜਿੰਨੀ ਵੀ ਮਰਜ਼ੀ ਹੋਵੇ, ਪਰ ਚਲੋ ਕਈ ਵਾਰ ਜਿਹੜਾ ਪਿਆਰ ਏ ਚੁੱਕਣ ਦੇ ਵਾਸਤੇ ਮਜਬੂਰ ਕਰ ਦਿੰਦਾ ਏ। ਜੇ ਮਾਇਆ ਬੋਲਣ ਲੱਗ ਜਾਏ ਫਿਰ ਮਾਇਆ ਹੀ ਯਾਦ ਰਹਿੰਦੀ ਏ, ਫਿਰ ਕਹਿੰਦੇ ਨੇ ਜਿਹੜਾ ਇਤਿਹਾਸ ਉਹ ਵਿਸਰ ਵੀ ਜਾਂਦਾ ਏ, ਲੜੀ ਕਿੱਥੋਂ ਤੋਰੀ ਸੀ ਕਿੱਥੇ ਜਾਣੀ ਸੀ। ਇਸ ਕਰਕੇ ਮੇਰੀ ਜਿਹੜੀ ਮਾਇਆ ਉਹ ਬਾਅਦ ਦੇ ਵਿੱਚ ਵੀ ਬੋਲਦਾ ਏ। ਇਹ ਵੀ ਮੈਂ ਮਾਫੀ ਚਾਹੁੰਦਾ ਕਈ ਵਾਰ ਚਲੋ ਬਾਪੂ ਜੀ ਦਾ ਪਿਆਰ ਏ, ਸੰਗਤਾਂ ਦਾ ਪਿਆਰ ਹੋਣ ਕਰਕੇ ਮਾਇਆ ਬੋਲਣੀ ਪੈ ਗਈ ਏ। ਆਓ ਬਾਪੂ ਸੋਹਣ ਸਿੰਘ ਸੀਤਲ ਸਾਹਿਬ ਨੇ ਬੜੀ ਸੋਹਣੀ ਗੱਲ ਲਿਖੀ ਸੀ, ਕਹਿੰਦੇ ਖੰਡ ਖੰਡ ਕੀਤਿਆਂ ਕਦੇ ਮੂੰਹ ਨਹੀਂ ਮਿੱਠਾ ਹੁੰਦਾ, ਜਿੰਨਾ ਚਿਰ ਚੁੱਕ ਕੇ ਮੂੰਹ ਦੇ ਵਿੱਚ ਪਾਈਏ ਨਾ, ਉਹ ਕਿਸੇ ਦਾ ਚੁੱਕਿਆ ਸਾਨੇ ਠੰਡ ਸੀਨੇ ਠੰਡ ਨਹੀਂ ਪੈਂਦੀ ਜਿੰਨਾ ਚਿਰ ਆਪਣਾ ਗੋਦ ਹੰਢਾਈਏ ਨਾ।
ਹੰਡਾਈਏ ਨਾ।
ਆਖਰਕਾਰ ਸਦਾ ਆਨੰਦ ਦੇ ਘਰ ਮਾਂ ਪ੍ਰੇਮੋ ਦੀ ਪਵਿੱਤਰ ਕੁੱਖ ਨੂੰ ਦੋ ਅਸੂ ਪੰਜ ਸਤੰਬਰ ਸੋਲਾਂ ਸੌ ਇਕਾਹਠ ਨੂੰ ਉਹ ਅਕਾਲ ਪੁਰਖ ਮਹਾਰਾਜ ਨੇ ਕਿਰਪਾ ਕੀਤੀ, ਰੱਬ ਦਾ ਰੂਪ ਬਣ ਕੇ ਅਕਾਲ ਪੁਰਖ ਮਹਾਰਾਜ ਨੇ ਕਿਰਪਾ ਕੀਤੀ ਇਹਨਾਂ ਦੇ ਘਰ ਦੇ ਵਿੱਚ ਇੱਕ ਸੂਰਮੇ ਪੁੱਤਰ ਦਾ ਜਨਮ, ਜਿਵੇਂ ਪਿਤਾ ਸਦਾ ਆਨੰਦ ਦੇ ਘਰ ਮਾਂ ਪ੍ਰੇਮੋ ਦੀ ਪਵਿੱਤਰ ਕੁੱਖ ਨੂੰ ਭਾਗ ਹੈ।
ਹੋ ਸਦਾਨੰਦ ਨੂੰ ਸਦਾ ਲਈ ਰੁਸ਼ਨਾਤਾ ਪੁੱਤਰ ਨੇ, ਸਦਾਨੰਦ ਨੂੰ ਸਦਾ ਲਈ ਰੁਸ਼ਨਾਤਾ ਪੁੱਤਰ ਨੇ। ਮਾਂ ਪ੍ਰੇਮੋ ਦੀ ਕੁੱਖ ਨੂੰ ਸਫਲ ਬਣਾਤਾ ਪੁੱਤਰ ਨੇ, ਮਾਂ ਪ੍ਰੇਮੋ ਦੀ ਕੁੱਖ ਨੂੰ ਸਫਲ ਬਣਾਤਾ ਪੁੱਤਰ ਨੇ। ਹੋ ਰਹਿਮਤ ਹੋਈ ਸਤਿਗੁਰੂ ਦੀ ਫਿਰ ਇਹਦੇ ਕਰਤੇ, ਸਦਾਨੰਦ ਤੇ ਪ੍ਰੇਮੋ ਭਾਗਾਂ ਵਾਲੇ ਕਰਤੇ, ਸਦਾਨੰਦ ਤੇ ਪ੍ਰੇਮੋ ਭਾਗਾਂ ਵਾਲੇ ਕਰਤੇ।
ਉਹ ਖੁਸ਼ੀਆਂ ਦਾ ਦਿਨ ਚੜ੍ਹਿਆ, ਮੁਖ ਦਿਖਲਾਤਾ ਪੁੱਤਰ ਨੇ। ਖੁਸ਼ੀਆਂ ਦਾ ਦਿਨ ਚੜ੍ਹਿਆ, ਮੁਖ ਦਿਖਲਾਤਾ ਪੁੱਤਰ ਨੇ।
ਉਹ ਮਾਂ ਪ੍ਰੇਮੋ ਦੀ ਕੁੱਖ ਨੂੰ ਸਫਲ ਬਣਾਤਾ ਪੁੱਤਰ ਨੇ, ਮਾਂ ਪ੍ਰੇਮੋ ਦੀ ਕੁੱਖ ਨੂੰ ਸਫਲ ਬਣਾਤਾ ਪੁੱਤਰ ਨੇ।
ਹੋ ਬਾਲ ਰੂਪ ਦੇ ਚਿਹਰੇ ਤੇ ਫਿਰ ਨੂਰ ਸਮਾਇਆ ਹੈ। ਸੇਵਾ ਸਿਮਰਨ ਬੰਦਗੀ ਵਿੱਚੋਂ ਇਹ ਫਲ ਪਾਇਆ ਹੈ।